ਕੇ ਆਣਾ, ਬਾਜ਼ਾਰ ਜਿਹੜਾ ਤੁਸੀਂ ਗੰਦ ਖਾਂਦੇ ਹੋ ਨਾ, ਅਸੀਂ ਆਪਣੀ ਦੁਕਾਨ ਦੇ ਅੰਦਰ ਨਹੀਂ ਵੜਨ ਦਿੰਦੇ। ਇਹ ਦੇਖੋ ਅੰਦਰ ਕਾਲੀ, ਇਹ ਕੈਮੀਕਲ, ਇਹ ਦੇਖੋ, ਇਹ ਵਿੱਚ ਜਾਂ ਦੁਕਾਨ ਤੋਂ ਬਾਹਰ ਸੁੱਟ ਦਿੰਦੇ।
ਲਓ ਭਾਜੀ।
ਟੇਸਟ ਮੈਂ 5 ਸਟਾਰ ਵਾਲਾ ਦਿਆਂਗਾ। ਰੇਟ ਮੇਰਾ ਕਾਰਟ ਤੋਂ ਵੀ ਘੱਟ ਹੋਏਗਾ। ਹੈਗੀ ਜੀ ਸਾਡੀ ਕਾਜੂ ਮਗਜ ਦੀ ਪੇਸਟ।
ਅੱਛਾ ਜੀ।
ਕੋਈ ਵੱਡਾ, ਕੋਈ ਛੋਟਾ, ਕੋਈ ਕਾਲਾ, ਕੋਈ ਪੀਲਾ। ਇਹ ਚੀਜ਼ ਨੂੰ ਸਾਡੇ ਸਾਹਮਣੇ ਸਾਡੇ ਡਸਟਬਿਨ 'ਚ ਸੁੱਟੋ ਤੇ ਬਿਨਾਂ ਪੈਸੇ ਦਿੱਤੇ ਵਾਪਸ ਜਾ ਸਕਦੇ।
mushroom ਟਿੱਕਾ ਕਹਿੰਦੇ ਦੱਸੋ ਪਹਿਲੇ, ਛੋਟੇ ਛੋਟੇ ਬੱਚੇ ਮਸ਼ਰੂਮ ਦੱਸੋ, ਇਹ mushroom ਟਿੱਕਾ ਦੱਸੋ ਪਹਿਲੇ।
ਬਿਲਕੁਲ ਸਰ।
ਤੇ ਇੰਨੀ ਦੂਰੋਂ ਆਏ ਤੁਹਾਡਾ ਨਾਂ ਸੁਣ ਕੇ, ਤੇ ਇਹ ਛੋਟੇ ਛੋਟੇ ਬੱਚੇ ਖਾਣਾ ਹੈ, ਦੱਸੋ ਪਹਿਲੇ ਮਸ਼ਰੂਮ ਤੇ।
ਗੱਲ ਪਤਾ ਕੀ ਹੈ? ਇਹ ਮਸ਼ਰੂਮ ਜਿਹੜੀ ਤੁਸੀਂ ਬਾਜ਼ਾਰ ਦੇ ਵਿੱਚ 10-10 ਰੁਪਏ ਦੇ ਪੈਕੇਟ ਮਿਲਦੇ ਆ ਨਾ, ਇਹ ਉਹ ਨਹੀਂ ਹੈਗੀ। ਭਾਜੀ ਕਲੋਜੋ। ਦੇਖ ਕੇ ਆਣਾ, ਬਾਜ਼ਾਰ ਜਿਹੜਾ ਤੁਸੀਂ ਗੰਦ ਖਾਂਦੇ ਹੋ ਨਾ, ਅਸੀਂ ਆਪਣੀ ਦੁਕਾਨ ਦੇ ਅੰਦਰ ਨਹੀਂ ਵੜਨ ਦਿੰਦੇ। ਤੁਸੀਂ ਇਹ ਖਾਂਦੇ ਹੋ।
ਭਾਜੀ, ਇਹਨੂੰ ਕੀ ਹੋਇਆ ਦੱਸੋ?
ਤੁਸੀਂ ਇਹ ਖਾਂਦੇ ਹੋ, ਸੁਰਮੇ ਵਾਲੀਆਂ ਮਸ਼ਰੂਮਾਂ ਤੁਸੀਂ ਇਹ ਖਾਂਦੇ ਹੋ।
ਭਾਜੀ, ਸੁੱਟੀ ਕਿਉਂ ਹੁੰਦੇ ਹੋ?
ਅਸੀਂ ਇਹ ਡਸਟਬਿਨ 'ਚ ਸੁੱਟਨੇ ਆ, ਆਪਣੀ ਦੁਕਾਨ ਦੇ ਅੰਦਰ ਨਹੀਂ ਆਉਣ ਦਿੰਦੇ।
ਅੱਛਾ ਜੀ।
ਇਹ ਸਿਰਫ ਤੁਹਾਡੇ ਵਰਗੇ ਗਾਹਕ ਜਦੋਂ ਆ ਕੇ ਦੇਖਦੇ ਨਾ ਮਸ਼ਰੂਮ ਛੋਟੀ ਹੈ, ਅਸੀਂ ਉਹਨਾਂ ਨੂੰ ਦਿਖਾਉਣ ਵਾਸਤੇ ਇਹ ਚੀਜ਼ਾਂ ਰੱਖੀਆਂ ਹੋਈਆਂ। ਦਸਾਂ ਦਸਾਂ ਦੇ ਪੈਕੇਟ ਵਾਲੀ ਮਸ਼ਰੂਮ ਜਿਹੜੀ ਤੁਸੀਂ ਖਾਂਦੇ ਹੋ ਨਾ, ਇਹ ਦੇਖੋ, ਇਹ ਦੇਖੋ ਅੰਦਰ ਕਾਲੀ, ਇਹ ਕੈਮੀਕਲ, ਇਹ ਦੇਖੋ, ਇਹ ਖਾਂਦੇ ਹੋ ਤੁਸੀਂ। ਇਹ ਵਾਲੀ ਖਾਂਦੇ ਹੋ, ਇਹ ਦੇਖੋ, ਇਹ ਦੇਖੋ ਕਾਲੀ ਅੰਦਰੋਂ। ਆਪਣੀ ਸਿਹਤ ਨਾਲ ਆਪ ਖਿਲਵਾੜ ਕਰਦੇ ਹੋ ਤੁਸੀਂ। ਅਸੀਂ ਇਹਨੂੰ ਸਿੱਧਾ ਡਸਟਬਿਨ ਦੇ ਵਿੱਚ ਜਾਂ ਦੁਕਾਨ ਤੋਂ ਬਾਹਰ ਸੁੱਟ ਦਿੰਦੇ।
ਲਓ ਭਾਜੀ, ਸਾਰਾ ਸਮਾਨ ਹੀ ਬਾਹਰ ਸੁੱਟੀ ਜਾਂਦੇ ਪਏ ਹੋ।
ਭਾਜੀ ਕੀ ਕਰਾਂ, ਗਾਹਕਾਂ ਨੂੰ ਜਲਦੀ ਸਾਡੇ ਤੇ ਯਕੀਨ ਆਂਦਾ ਨਹੀਂ। ਐਸੇ ਪਿੱਛੇ ਉਹਨਾਂ ਨੂੰ ਯਕੀਨ ਦਿਖਾਉਣ ਵਾਸਤੇ ਆਪਾਂ ਦੁਕਾਨ ਦੇ ਬਾਹਰ ਸੁੱਟੀ ਜਾਂਦੇ ਆ।
ਹਾਂ, ਤੇ ਭਾਜੀ, ਤੁਹਾਡੀ ਕਿਹੜੀ ਮਸ਼ਰੂਮ ਖਾਸ ਹੈਗੀ? ਲਾ ਕੇ ਦਿਖਾਓ ਜਰਾ।
ਆਹ ਟੇਸਟ ਮੈਂ 5 ਸਟਾਰ ਵਾਲਾ ਦਿਆਂਗਾ। ਰੇਟ ਮੇਰਾ ਕਾਰਟ ਤੋਂ ਵੀ ਘੱਟ ਹੋਏਗਾ।
ਚਲੋ ਠੀਕ ਹੈ।
ਸਰ, ਇਹ ਜੇ ਫਰੈਸ਼ ਮਸ਼ਰੂਮ, ਬਟਰ ਮਸ਼ਰੂਮ। ਤੁਸੀਂ ਇਹਦਾ ਸਾਈਜ਼ ਦੇਖ ਲਓ ਔਰ ਇਹਦੀ ਫਰੈਸ਼ਨੈਸ ਦੇਖ ਲਓ। ਅਸੀਂ ਹਰ ਚੀਜ਼ ਫਰੈਸ਼ ਬਣਾਉਂਦੇ ਆ। ਜਿਹੜਾ ਅਸੀਂ ਤੁਹਾਨੂੰ ਹੁਣੇ ਲਾਈਵ ਦਿਖਾਇਆ, ਅਸੀਂ ਉਹਨੂੰ ਫਰੈਸ਼ ਉਬਾਲਦੇ ਆ। ਉਹਦਾ ਕਲਰ ਕਦੀ ਚਿੱਟੇ ਤੋਂ ਕਾਲਾ ਨਹੀਂ ਹੁੰਦਾ, ਪਰ ਉਹਦਾ ਸਾਈਜ਼ ਵੀ ਇੱਕੋ ਜਿਹਾ ਹੀ ਰਹਿੰਦਾ। ਆਓ ਸਰ, ਹੁਣ ਅਸੀਂ ਤੁਹਾਨੂੰ ਦਿਖਾਉਂਦੇ ਹਾਂ ਆਪਣੀ ਬਟਨ ਮਸ਼ਰੂਮ ਦੀ ਲਾਈਵ ਮੈਰੀਨੇਸ਼ਨ।
ਅੱਛਾ ਜੀ।
ਜਿਹਦੇ ਵਿੱਚ ਇਹ ਸਾਡੀ ਬਟਨ ਮਸ਼ਰੂਮ ਔਰ ਇਹ ਵੀ ਬਾਜ਼ਾਰ 'ਚ ਮਿਲਣ ਵਾਲਾ ਪਿਆਜ਼ ਹੈ ਔਰ ਇਹ ਬਾਜ਼ਾਰ 'ਚ ਮਿਲਣ ਵਾਲੀ ਸ਼ਿਮਲਾ ਮਿਰਚ ਹੈ। ਟਮਾਟਰ ਵੀ ਬਾਜ਼ਾਰ 'ਚ ਮਿਲਦਾ, ਪਰ ਸਾਡੀ ਮਸ਼ਰੂਮ ਕਦੀ ਨਹੀਂ ਮਿਲੇਗੀ। ਇਹ ਇੱਕੋ ਸਾਈਜ਼ ਦੀ ਹੈਗੀ ਆ। ਹੁਣ ਤੁਹਾਨੂੰ ਕਾਜੂ ਮਗਜ ਦੇ ਨਾਲ ਇਹਦੀ ਮੈਰੀਨੇਸ਼ਨ ਕਰਕੇ ਦਿਖਾਉਂਦੇ ਆ। ਇਹ ਹੈਗੀ ਜੀ ਸਾਡੀ ਕਾਜੂ ਮਗਜ ਦੀ ਪੇਸਟ।
ਅੱਛਾ ਜੀ।
ਇਹਦੀ ਥਿਕਨੈਸ ਦੇਖ ਲਓ। ਅਸੀਂ A grade ਕਾਜੂ ਔਰ A grade ਦਾ ਮਗਜ ਇਸਤੇਮਾਲ ਕਰਦੇ ਹਾਂ ਤੇ ਉਹਦੀ ਪੇਸਟ ਦੇਖੋ ਕਿੰਨੀ ਕੁ ਥਿਕ ਹੈ।
ਤੇ ਬਾਜ਼ਾਰਾਂ 'ਚ ਭਾਜੀ ਕੀ ਮਿਲਦਾ ਫਿਰ?
ਬਾਜ਼ਾਰਾਂ ਦੇ ਵਿੱਚ ਸਰ ਮਿਓਨੀਜ਼, ਕਰੀਮ ਇਹੋ ਹੀ ਸੁੱਟਦੇ ਆ। ਟੇਸਟ ਜਿਹੜਾ ਵਾ ਐਸੇ ਚੀਜ਼ ਦਾ ਹੁੰਦਾ।
ਅੱਛਾ ਜੀ।
ਐਸੇ ਚੀਜ਼ ਨੂੰ ਅਸੀਂ ਪ੍ਰਮੋਟ ਕਰਵਾ ਰਹੇ ਆ ਤੁਹਾਡੇ ਥਰੂ। ਤੁਸੀਂ ਦੇਖ ਰਹੇ ਹੋ ਔਰ ਤੁਹਾਨੂੰ ਲਾਈਵ ਮੈਰੀਨੇਸ਼ਨ ਕਰਕੇ ਵੀ ਦਿਖਾ ਰਹੇ ਹਾਂ ਅਸੀਂ। ਮੁੰਡਾ ਮੈਰੀਨੇਟ ਕਰ ਰਿਹਾ ਜੇ ਬਟਰ ਮਸ਼ਰੂਮ ਨੂੰ ਔਰ ਜਿੰਨੀ ਕੁਆਂਟੀਟੀ ਦੀ ਲੋੜ ਹੈ ਓਨੀ ਹੀ ਯੂਜ਼ ਕਰੇਗਾ, ਤਾਂ ਕਿ ਗਾਹਕ ਨੂੰ ਓਵਰ ਪਾਵਰ ਨਾ ਲੱਗੇ। ਇਹਦੇ ਮਸਾਲੇ ਜਿਹੜੇ ਆ ਮੂੰਹ ਦੇ ਵਿੱਚ ਪ੍ਰੋਪਰ ਆਣ, ਉਹਨਾਂ ਨੂੰ ਟੇਸਟ ਆਵੇ, ਤਾਂ ਕਿ 5 ਮਿੰਟ ਤੱਕ ਉਹ ਆਪਣੇ ਮੂੰਹ 'ਚ ਟੇਸਟ ਰੱਖ ਸਕਣ ਇਸ ਚੀਜ਼ ਦਾ। ਤੇ ਤੁਸੀਂ ਦੇਖੋ, ਹੁਣ ਲਾਈਵ ਮੈਰੀਨੇਸ਼ਨ ਹੋ ਰਹੀ ਹੈ ਸਾਡੀ ਬਟਰ ਮਸ਼ਰੂਮ ਦੀ, ਜਿਹੜੀ ਸਾਡੀ ਸਪੈਸ਼ਲਿਟੀ ਹੈ। ਬਾਜ਼ਾਰ ਦੇਖੋ ਸਰ, ਤੁਸੀਂ ਜਦੋਂ ਪੀਸ ਲੈ ਕੇ ਆਉਂਦੇ ਹੋ, ਕੋਈ ਵੱਡਾ, ਕੋਈ ਛੋਟਾ, ਕੋਈ ਕਾਲਾ, ਕੋਈ ਪੀਲਾ। ਇਹਦੇ ਪੀਸਾਂ ਦਾ ਸਾਈਜ਼ ਦੇਖੋ, ਇੱਕੋ ਸਾਈਜ਼ ਆ ਔਰ ਬਿਲਕੁਲ ਵਾਈਟਨੈਸ ਦੇ ਵਿੱਚ ਹੈਗਾ। ਕੋਈ ਕਾਲਾਪਨ ਕਿਤੇ ਵੀ ਹੈਗਾ, ਤੁਸੀਂ ਆਪਣੇ ਕੈਮਰੇ ਰਾਹੀਂ ਜਾਂ ਆਪ ਦੇਖ ਕੇ ਮੈਨੂੰ ਤੁਸੀਂ ਸਮਝਾ ਸਕਦੇ ਹੋ ਕਿ ਕਿਤੇ ਕੋਈ ਪੁਆਇੰਟ ਆਫ View ਦੇ ਵਿੱਚ ਮੈਂ ਗਲਤ ਹੈਗਾ।
ਹੋਰ ਕੀ ਕੀ ਹੁੰਦਾ ਸਰ ਤੁਹਾਡੇ ਕੋਲ?
ਸਰ, ਸਾਡੇ ਕੋਲ ਹੁੰਦੀ ਆ ਮਲਾਈ ਚਾਂਪ, ਚਾਂਪ ਟਿੱਕਾ ਤੇ ਮਸ਼ਰੂਮ ਮਲਾਈ ਜਿਹੜੀ ਤੁਹਾਨੂੰ ਦੱਸ ਚੁੱਕੇ ਆ, ਪਨੀਰ ਟਿੱਕਾ। ਭਾਜੀ, ਅਸੀਂ ਲੋਕਾਂ ਵਾਂਗੂ ਨਾ ਪੱਟ ਤੇ ਥਾਪੀ ਮਾਰਨੇ ਆ, ਨਾ ਅਸੀਂ ਬੜਕ ਮਾਰਨੇ ਆ। ਅਸੀਂ ਆਪਣੀ ਕੁਆਲਿਟੀ ਤੇ ਚੱਲਦੇ ਆ ਤੇ ਆਪਣੇ ਸਵਾਦ ਤੇ ਚੱਲਦੇ ਆ। ਜਿਹੜਾ ਬੰਦਾ ਆਏਗਾ, ਉਹਨੂੰ ਕੁਆਂਟੀਟੀ, ਕੁਆਲਿਟੀ ਤੇ ਸਵਾਦ, ਇਹ ਤਿੰਨ ਚੀਜ਼ਾਂ ਆਨੰਦ ਫੂਡ ਕਾਰਨਰ ਤੇ ਮਿਲਣਗੀਆਂ। ਅਗਰ ਤੁਹਾਨੂੰ ਚੀਜ਼ ਪਸੰਦ ਨਾ ਆਵੇ, ਤੁਸੀਂ ਇਹ ਚੀਜ਼ ਨੂੰ ਸਾਡੇ ਸਾਹਮਣੇ ਸਾਡੇ ਡਸਟਬਿਨ 'ਚ ਸੁੱਟੋ ਤੇ ਬਿਨਾਂ ਪੈਸੇ ਦਿੱਤੇ ਵਾਪਸ ਜਾ ਸਕਦੇ ਹੋ।
ਜੀ, ਹੋ ਗਈ ਤਿਆਰ? ਹੋਰ ਕਿੰਨਾ ਟਾਈਮ ਲੱਗਣਾ ਜੀ?
ਹੱਲੇ ਕਿੱਥੇ ਭਾਜੀ?
ਹਾਂ।
ਹੱਲੇ ਤੇ ਉਹਦੀ ਕਟਿੰਗ ਹੋਏਗੀ।
ਅੱਛਾ ਜੀ।
ਫਿਰ ਫਰਾਈ ਪੈਨ ਦੇ ਵਿੱਚ ਉਹਨੂੰ ਮੱਖਣ ਦੇ ਨਾਲ ਮੈਰੀਨੇਟ ਕੀਤਾ ਜਾਏਗਾ।
ਅੱਛਾ ਜੀ। ਅੱਛਾ ਜੀ।
ਉੱਤੇ ਕਰੀਮ ਪਾਈ ਜਾਏਗੀ।
ਅੱਛਾ ਜੀ।
ਕਰੀਮ ਉਹਦੇ ਚ ਮੈਰੀਨੇਟ ਕਰਕੇ ਤੁਹਾਨੂੰ ਗਰਮ ਗਰਮ ਮਿਲੇਗੀ, ਠੰਡੀ ਨਹੀਂ ਮਿਲੇਗੀ ਬਾਜ਼ਾਰ ਵਾਂਗੂ। ₹800 ਕਿਲੋ ਵਾਲਾ ਚਾਟ ਮਸਾਲਾ।
₹800 ਕਿਲੋ ਵਾਲਾ ਚਾਟ ਮਸਾਲਾ।
ਬਿਲਕੁਲ ਸਰ।
ਅੱਛਾ ਜੀ।
ਇਹਦਾ ਜਦੋਂ ਤੁਸੀਂ ਟੇਸਟ ਕਰੋਗੇ, ਤੁਹਾਡੇ ਮੂੰਹ ਦੇ ਵਿੱਚ ਫਲੇਵਰ ਆਣਗੇ ਮਸਾਲਿਆਂ ਦੇ।
ਅੱਛਾ ਜੀ, ਚਲੋ ਹੁਣ।
ਜੇ ਸਾਡੀ ਬਟਰ ਮਸ਼ਰੂਮ ਮੈਰੀਨੇਸ਼ਨ ਦੇ ਵਿੱਚ।
ਠੀਕ ਹੈ ਜੀ। ਠੀਕ ਹੈ।
ਹੁਣ ਤੁਸੀਂ ਦੇਖੋ।
ਭਾਜੀ, ਸਵਾਦ ਪੂਰਾ ਆਏਗਾ?
ਸਰ, ਬਿਲਕੁਲ ਸਵਾਦ ਪੂਰਾ ਆਏਗਾ।
ਹਾਂ।
ਔਰ ਤੁਸੀਂ ਇੱਕ ਹੋਰ ਮੇਰੇ ਕੋਲ ਖਾ ਕੇ ਜਾਓਗੇ।
ਅੱਛਾ ਜੀ।
ਇਹ ਦੇਖੋ ਸਰ, ਪਲੇਟਿੰਗ ਹੋਣ ਜਾ ਰਹੀ ਜੇ।
ਹਾਂਜੀ। ਉੱਤੇ ਆ ਗਈ ਫੇਰ ਕਰੀਮ ਭਾਜੀ?
ਬਿਲਕੁਲ ਆਏਗੀ ਸਰ।
ਹਾਂਜੀ ਭਾਜੀ, ਪ੍ਰਾਈਸ ਕੀ ਰੱਖਿਆ ਫਿਰ, ਮੈਨੂੰ ਦੱਸ ਦਿਓ ਫਾਈਨਲ ਜਰਾ।
ਸਰ, ਸਵਾਦ ਮੇਰਾ 5 ਸਟਾਰ ਵਰਗਾ ਹੈ।
ਹਾਂਜੀ।
ਤੇ ਰੇਟ ਮੇਰਾ ਕਾਰਟ ਤੋਂ ਵੀ ਘੱਟ ਹੈ।
ਅੱਛਾ, ਕੀ ਰੱਖਿਆ ਕੀ ਪ੍ਰਾਈਸ?
ਇਹ ਸਾਰੀ ਪਲੇਟ ਦੀ ਡਾਈਨਿੰਗ ਜਿਹੜੀ ਹੈ 90 ਰੁਪੀਸ ਹੈ।
ਅੱਛਾ ਜੀ।
ਔਰ ਤੁਸੀਂ ਇਹਨੂੰ ਟੇਸਟ ਕਰੋ।
ਹਾਂ।
ਤੁਹਾਨੂੰ ਨਾ ਮਜ਼ਾ ਆਏਗਾ, ਤੁਸੀਂ ਇਹਨੂੰ ਡਸਟਬਿਨ 'ਚ ਸੁੱਟ ਕੇ ਜਾ ਸਕਦੇ ਹੋ ਬਿਨਾਂ ਪੈਸੇ ਦਿੱਤੇ।
ਠੀਕ।
ਖੁੱਲਾ ਚੈਲੰਜ ਹੈ। ਪਨੀਰ ਟਿੱਕਾ ਜੇ।
ਹਾਂਜੀ।
ਇਹਦਾ ਪ੍ਰਾਈਸ ਜਿਹੜਾ ਹੈਗਾ, ਉਹ ਸਿਰਫ 80 ਰੁਪੀਸ ਹੈ।
ਬਸ?
ਔਰ ਇਹਦੀ ਕੁਆਂਟੀਟੀ ਸਰ, ਇਹ ਸਪਰੇਟੇ ਦੁੱਧ ਵਾਲਾ ਪਨੀਰ ਨਹੀਂ ਜੇ।
ਹਾਂ। ਹਾਂਜੀ।
ਇਹ ਮਾਝੇ ਦੁੱਧ ਦਾ 6 ਫੈਟ ਦਾ ਪਨੀਰ ਜੇ, ₹450 ਕਿਲੋ ਵਾਲਾ।
ਅੱਛਾ ਜੀ।
ਇਹਨੂੰ ਤੁਸੀਂ ਖਾਓਗੇ, ਤੁਹਾਨੂੰ ਟੇਸਟ ਤੋਂ ਆਪੇ ਹੀ ਪਤਾ ਲੱਗ ਜਾਣਾ ਕਿ ਕੀ ਚੀਜ਼ ਹੈ।
ਠੀਕ ਹੈ ਜੀ। ਤੇ ਖਾ ਲਿਆ, ਲੋਕੀ ਕਿੱਥੇ ਖਾਣ ਆਣਗੇ?
ਅਸੀਂ ਤੇ ਆਪਣੇ ਸਤਿਗੁਰੂ ਦੇ ਸਦਕੇ ਇੱਥੇ ਬੈਠੇ ਆ।
ਠੀਕ ਹੈ ਜੀ।
ਜੈ ਸੱਚਿਦਾਨੰਦ ਜੀ।
ਹਾਂਜੀ।
ਤੁਸੀਂ ਆਨੰਦ ਫੂਡ ਕਾਰਨਰ ਤੇ ਆਣਾ ਹੈ।
ਹਾਂਜੀ।
ਇਨਸਾਈਡ ਹਾਥੀ ਗੇਟ।
ਠੀਕ ਹੈ ਜੀ।
ਮੇਨ ਤੇ ਹੀ ਸਾਡੀ ਦੁਕਾਨ ਹੈ।
ਹਾਂਜੀ।
ਤੁਸੀਂ ਆਓ, ਆਪਣਾ ਟੇਸਟ ਕਰੋ ਤੇ ਆਪਣੀ ਸਿਹਤ ਨੂੰ ਸੰਭਾਲ ਕੇ ਰੱਖੋ ਤੇ ਅੱਛਾ ਖਾਓ ਤੇ ਅੱਛੇ ਵਧੋ।